ਸਾਹਿਬ ਦੀਆਂ ਨੇ, ਜਿੱਥੇ ਮੀਂਹ ਪੈ ਰਿਹਾ ਹੈ। ਸੋ ਅਸਮਾਨ ਦੇ ਵਿੱਚ ਵੀ ਦੇਖੋ ਕਿੰਨੇ ਪਿਆਰੇ ਦ੍ਰਿਸ਼ ਨੇ, ਬੱਦਲ ਨਜ਼ਰ ਆ ਰਿਹਾ ਹੈ, ਬਿਜਲੀ ਕੜਕ ਰਹੀ ਹੈ। ਸੁਭਾਵ ਨਾਲ ਲੱਗਦਾ ਵੀ ਲੰਬਾ ਮੀਂਹ ਪਊਗਾ। ਆਲੇ ਦੁਆਲੇ ਸਾਰੇ ਪਾਸੇ ਮੀਂਹ ਪੈ ਰਿਹਾ। ਇਹ ਹੈ ਬਲਾਕ ਖਮਾਣੋਂ ਦਾ ਪਿੰਡ ਜਟਾਣਾ, ਜਿੱਥੇ ਇਸ ਟਾਈਮ ਮੀਂਹ ਪੈ ਰਿਹਾ ਹੈ। ਤੁਸੀਂ ਕਮੈਂਟਾਂ ਵਿੱਚ ਹਾਜ਼ਰੀ ਲਗਾਇਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਤਾਂ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰਨ ਵਾਲਾ ਚੈਨਲ ਆ ਸਾਡਾ। ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਵੱਧੋ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ। ਇਹ ਤਸਵੀਰਾਂ ਬਲਾਕ ਖਮਾਣੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਨੇ, ਜਿੱਥੇ ਇਸ ਟਾਈਮ ਮੀਂਹ ਪੈ ਰਿਹਾ ਹੈ। ਕਮੈਂਟ ਕਰਕੇ ਆਪੋ ਆਪਣੀ ਹਾਜ਼ਰੀ ਜ਼ਰੂਰ ਲਗਾਇਓ, ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ, ਕਿੱਥੇ ਬੱਦਲਵਾਈ ਹੈ। ਦੇਖੋ ਅਸਮਾਨ ਦੇ ਦ੍ਰਿਸ਼, ਕਿਤੇ ਚਿੱਟਾ, ਕਿਤੇ ਕਾਲਾ। ਬਹੁਤ ਹੀ ਪਿਆਰਾ ਦ੍ਰਿਸ਼ ਹੈ ਅਸਮਾਨ ਦੇ ਵਿੱਚ। ਸੋ ਜਿੱਥੇ ਮੀਂਹ ਪੈਣ ਨਾਲ ਅੱਜ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਅੱਜ ਫਸਲਾਂ ਵੀ ਧੋਤੀਆਂ ਗਈਆਂ, ਸਬਜ਼ੀਆਂ, ਹਰਾ ਚਾਰਾ, ਜੀਰੀ ਦੇ, ਮੱਕੀ ਦੇ ਖੇਤਾਂ ਨੂੰ ਸਭ ਨੂੰ ਪਾਣੀ ਮਿਲ ਗਿਆ। ਇਹ ਹੈ ਕੁਦਰਤ ਦੀ ਮਿਹਰ। ਕਮੈਂਟਾਂ ਵਿੱਚ ਹਾਜ਼ਰੀ ਜ਼ਰੂਰ ਲਗਾਇਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਕਮੈਂਟ ਕਰਕੇ ਹਾਜ਼ਰੀ ਜ਼ਰੂਰ ਲਗਾਇਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਤਸਵੀਰਾਂ ਬਲਾਕ ਖਮਾਣੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਨੇ, ਜਿੱਥੇ ਇਸ ਟਾਈਮ ਮੀਂਹ ਪੈ ਰਿਹਾ ਹੈ। ਦੇਖੋ ਅਸਮਾਨ ਦੇ ਦ੍ਰਿਸ਼, ਕਿਆ ਲਾਜਵਾਬ ਦ੍ਰਿਸ਼ ਨੇ, ਕਿਤੇ ਚਿੱਟਾ ਹੈ ਅਸਮਾਨ, ਕਿਤੇ ਕਾਲਾ ਹੈ। ਸੋ ਭਰਾਵੋ, ਹਾਜ਼ਰੀ ਜ਼ਰੂਰ ਲਗਾਇਓ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਅਸੀਂ ਹੋਰ ਵੀ ਖੁੱਲ੍ਹ ਕੇ ਉਠਾ ਸਕੀਏ। ਦੇਖੋ ਮੀਂਹ ਦੇ ਦ੍ਰਿਸ਼ ਬਲਾਕ ਖਮਾਣੋਂ ਦੇ, ਪਿੰਡ ਜਟਾਣਾ ਨੀਮਾ ਦੇ। ਬਿਜਲੀ ਵੀ ਲਿਸ਼ਕ ਰਹੀ ਹੈ, ਬੱਦਲ ਵੀ ਕੜਕ ਰਿਹਾ ਹੈ। ਪਹਿਲਾਂ ਬਹੁਤ ਤੇਜ਼ ਮੀਂਹ ਸੀ, ਹੁਣ ਹੌਲੀ ਹੌਲੀ ਸਲੋ ਹੁੰਦਾ ਹੋਇਆ। ਲਗਭਗ ਅੱਜ ਸਾਰੇ ਹੀ ਪੰਜਾਬ ਵਿੱਚ ਮੀਂਹ ਹੈ।
ਬੱਦਲ ਗੜਕਦਾ ਹੋਇਆ, ਬਿਜਲੀ ਲਿਸ਼ਕਦੀ ਹੋਈ। ਦੇਖੋ ਕੁਦਰਤ ਦਾ ਨਜ਼ਾਰਾ। ਕਿੰਨੀ ਜ਼ਿਆਦਾ ਭਿਆਨਕ ਗਰਮੀ ਸੀ, ਜਿਸ ਤੋਂ ਰਾਹਤ ਵੀ ਮਿਲੀ, ਫਸਲਾਂ ਹਰੇ ਚਾਰੇ ਨੂੰ ਵੀ ਪਾਣੀ ਮਿਲਿਆ। ਸੋ ਦੋਸਤੋ, ਕਮੈਂਟ ਕਰਕੇ ਹਾਜ਼ਰੀ ਜ਼ਰੂਰ ਲਗਾਇਓ ਤੇ ਆਪੋ ਆਪਣੇ ਇਲਾਕੇ ਦੀ ਅਪਡੇਟ ਵੀ ਦਿਓ। ਫਿਰ ਤੋਂ ਇੱਕ ਵਾਰ ਦੁਬਾਰਾ ਤੇਜ਼ ਹੋਇਆ ਮੀਂਹ। ਅਸਮਾਨ ਦਾ ਦ੍ਰਿਸ਼ ਬੜਾ ਪਿਆਰਾ ਹੈ, ਕਿਤੇ ਚਿੱਟਾ ਮੌਸਮ ਬੱਦਲ ਹੈ, ਕਿਤੇ ਕਾਲਾ ਬੱਦਲ ਹੈ। ਲਗਭਗ ਸਾਰੇ ਹੀ ਪੰਜਾਬ 'ਚ ਇੱਕੋ ਜਿਹੇ ਹਾਲਾਤ ਨੇ ਮੌਸਮ ਦੇ। ਬਿਜਲੀ ਵੀ ਲਗਾਤਾਰ ਗੜਕ ਰਹੀ ਹੈ, ਲਿਸ਼ਕ ਵੀ ਰਹੀ ਹੈ ਬਿਜਲੀ। ਸੋ ਦੋਸਤੋ, ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਨੇ, ਬੜਾ ਧੰਨਵਾਦ ਵੀਰਾਂ ਦਾ ਸਾਡੇ ਚੈਨਲ ਨੂੰ ਪਿਆਰ ਦੇਣ ਵਾਸਤੇ। ਇਹ ਤਸਵੀਰਾਂ ਬਲਾਕ ਖਮਾਣੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਨੇ। ਭਰਾਵੋ, ਆਪੋ ਆਪਣੇ ਇਲਾਕੇ ਦੀ ਕਮੈਂਟਾਂ ਦੇ ਜ਼ਰੀਏ ਹਾਜ਼ਰੀ ਜ਼ਰੂਰ ਲਗਾਇਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਵੀ ਕਮੈਂਟ ਕਰਿਓ। ਅਸਮਾਨ ਬੜਾ ਪਿਆਰਾ ਨਜ਼ਰ ਆ ਰਿਹਾ ਹੈ ਦੋਸਤੋ। ਦੇਖੋ ਦ੍ਰਿਸ਼, ਅਸਮਾਨੀ ਬਿਜਲੀ ਵੀ ਕੜਕ ਰਹੀ ਹੈ, ਲਿਸ਼ਕ ਵੀ ਰਹੀ ਹੈ। ਤਸਵੀਰਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਲਾਕ ਖਮਾਣੋਂ ਦੀਆਂ ਨੇ। ਧੰਨਵਾਦ ਦੋਸਤੋ, ਪੇਜ ਦੇ ਨਾਲ, ਚੈਨਲ ਦੇ ਨਾਲ ਜੁੜਨ ਲਈ। ਦੇਖੋ ਕਿਸ ਤਰ੍ਹਾਂ ਅਸਮਾਨ ਗਰਜ ਰਿਹਾ ਹੈ। ਉਹ ਦੇਖੋ ਕਿੱਡਾ ਪਿਆਰਾ ਦ੍ਰਿਸ਼ ਹੈ ਅਸਮਾਨ ਦਾ, ਬਹੁਤ ਹੀ ਹਰਮਨ ਪਿਆਰਾ ਦ੍ਰਿਸ਼ ਅਸਮਾਨ ਦਾ। ਇੱਧਰਲੀ ਸਾਈਡ ਹੋਰ ਅਸਮਾਨ ਦਾ ਰੂਪ ਆ, ਇੱਥੇ ਹੋਰ ਆ। ਦੇਖੋ ਕੁਦਰਤ ਦਾ ਕਰਿਸ਼ਮਾ, ਵੱਖ ਵੱਖ ਜਗ੍ਹਾ ਤੇ ਕਿੱਦਾਂ ਕਿੱਦਾਂ ਦੇ ਦ੍ਰਿਸ਼ ਬਣੇ ਹੋਏ ਨੇ ਅਸਮਾਨ 'ਚ।
ਸੋ ਵੀਰੋ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਭਰਾਵੋ। ਦੇਖੋ ਕੁਦਰਤ ਦਾ ਕਰਿਸ਼ਮਾ, ਇੱਥੇ ਮੌਸਮ ਕਿੱਦਾਂ ਦਾ ਹੈ, ਬੱਦਲ ਹੈ, ਇੱਥੇ ਕਿੱਦਾਂ ਦਾ ਹੈ, ਇੱਥੇ ਕਿੱਦਾਂ ਦਾ ਪਿਆਰਾ ਦ੍ਰਿਸ਼ ਹੈ। ਠੰਡੀਆਂ ਹਵਾਵਾਂ ਵੀ ਨਾਲ ਦੀ ਨਾਲ ਚੱਲ ਰਹੀਆਂ ਨੇ।